ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੋ ਜਦੋਂ ਅਸੀਂ ਕਿਸੇ ਆਪਣੇ ਨਿੱਜੀ ਕੋਈ ਸਾਕ ਸੰਬੰਧੀ ਕੋਈ ਰਿਸ਼ਤੇਦਾਰ ਕੋਲ ਆਪਣੇ ਮਨ ਦੀ ਗੱਲ ਲੈ ਕੇ ਜਾਂਦੇ ਆ ਕਿ ਇਹ ਮੇਰੀ ਗੱਲ ਸੁਣੂਗਾ ਤੇ ਸ਼ਾਇਦ ਕੋਈ ਨਾ ਕੋਈ ਮਸਲਾ ਹੱਲ ਹੋ ਜਾਵੇ। ਤੋ ਜਦੋਂ ਅਸੀਂ ਗੱਲ ਲੈ ਕੇ ਜਾਂਦੇ ਆ ਤੇ ਅਸੀਂ ਵੇਖਦੇ ਆ ਗੱਲ ਤੇ ਉਹ ਸੁਣ ਰਿਹਾ ਔਰ ਗਾੜੀਓਂ ਹੁੰਗਾਰਾ ਵੀ ਭਰ ਰਿਹਾ, ਪਰ ਸਾਨੂੰ ਪਤਾ ਚੱਲ ਜਾਂਦਾ ਕਿ ਉਹ ਗੱਲ ਸੁਣ ਰਿਹਾ ਪਰ ਉਹਦਾ ਧਿਆਨ ਮੇਰੀ ਗੱਲ ਵਿੱਚ ਪੂਰਾ ਨਹੀਂ ਆ। ਸੋ ਅਸਰ ਤੇ ਪੈਂਦਾ ਮਨ ਤੇ। ਸੋ ਅਸੀਂ ਕਈ ਵਾਰੀ ਪੁੱਛ ਲੈਂਦੇ ਵੀ ਮੇਰੀ ਗੱਲ ਧਿਆਨ ਨਾਲ ਸੁਣ, ਸੋ ਉਹ ਕਹਿੰਦਾ ਵੀ ਹਾਂ ਹਾਂ ਮੈਂ ਧਿਆਨ ਨਾਲ ਸੁਣ ਰਿਹਾ। ਭਾਵ ਕਿ ਇਹੀ ਕਾਰਨ ਹੈ ਸਾਰਾ ਹੀ ਜੋ ਰਿਸ਼ਤਿਆਂ 'ਚ ਦਰਾੜ ਆ ਗਈ ਆ ਨਾ, ਸੁਣਨ ਦੀ ਘਾਟ ਪੈ ਗਈ। ਸੋ ਅਸੀਂ ਗੱਲ ਸੁਣਾਉਂਦੇ ਆ, ਬੜੇ ਆਸ ਲੈ ਕੇ ਜਾਂਦੇ ਆ, ਪਰ ਜਦੋਂ ਵੇਖਦੇ ਆ ਵੀ ਪੂਰੀ ਗੱਲ ਧਿਆਨ ਨਾਲ ਉਹਨੇ ਨਹੀਂ ਸੁਣੀ ਨਾ, ਤੇ ਉਦੋਂ ਅਸੀਂ ਪੁੱਛਦੇ ਆ ਵੀ ਮੈਨੂੰ ਦੱਸੀ ਮੈਂ ਕੀ ਗੱਲ ਕੀਤੀ ਆ, ਤੂੰ ਮੇਰੀ ਗੱਲ ਸੁਣੀ ਆ? ਆਖੋ ਹਾਂ ਹਾਂ ਸੁਣੀ ਆ। ਤੇ ਪੁੱਛੀਏ ਵੀ ਕੀ ਗੱਲ ਕੀਤੀ ਆ, ਤੇ ਉਹ ਕਹੂ ਵੀ ਦੁਬਾਰਾ ਸੁਣਾ ਦਿਓ। ਤੋ ਕੁਦਰਤੀ ਗੱਲ ਮਨ ਤੇ ਬੜਾ ਫਰਕ ਪੈਂਦਾ ਭਈ ਇਸ ਤਰ੍ਹਾਂ ਦਾ ਵੀ ਕੰਮ ਹੋ ਜਾਣਾ ਸੀ, ਕੋਈ ਕਿਸੇ ਨੂੰ ਦੇਣਾ ਕਿ ਗੱਲ ਹੀ ਵੀ ਨਾ ਸੁਣੇ। ਸੋ ਇਹੀ ਕਾਰਨ ਹੈ ਕਿ ਰਿਸ਼ਤਿਆਂ ਦੇ ਵਿੱਚ ਬਹੁਤ ਫਰਕ ਪੈ ਗਿਆ। ਪਿਓ ਪੁੱਤ, ਭੈਣ ਭਰਾ, ਬੱਚੇ ਤੇ ਅਗਾੜੀ ਮਾਂ ਪਿਓ, ਸਿਰਫ ਇਹ ਆ ਵੀ ਟਿਕਾਓ ਨਹੀਂ। ਸੋ ਇਹੀ ਕਾਰਨ ਹੈ ਸਾਡੇ ਰਿਸ਼ਤਿਆਂ 'ਚ ਜੋ ਫਰਕ ਪੈ ਰਿਹਾ, ਜੋ ਤਲਾਕ ਹੋ ਰਹੇ, ਮੁਸ਼ਕਲਾਂ ਆ ਰਹੀਆਂ, ਇੱਕ ਦੂਜੇ ਨਾਲ ਕੋਈ ਬੋਲ ਨਹੀਂ ਰਿਹਾ। ਜਦੋਂ ਅਸੀਂ ਬੋਲਣੋਂ ਹਟ ਜਾਂਦੇ, ਅੱਗੇ ਵੀ ਵਿਚਾਰ ਕੀਤੀ ਕਿ ਦੂਰੀਆਂ ਜਿੱਤ ਜਾਂਦੀਆਂ, ਪਰ ਜੋ ਬੰਦਾ ਨਾਰਾਜ਼ ਹੋਇਆ ਉਹ ਹਾਰ ਜਾਂਦਾ। ਕਹਿਣ ਦਾ ਮਤਲਬ ਕਦੀ ਵੀ ਇੱਕ ਵਾਰੀ ਜਦੋਂ ਕਿਸੇ ਨੂੰ ਅਸੀਂ ਬੋਲਣ ਤੋਂ ਕਿਸੇ ਨਾਲ ਹਟ ਜਾਂਦੇ ਹਾਂ ਨਾ, ਤੇ ਬਹੁਤ ਹਿੰਮਤ ਵਾਲਾ ਕੰਮ ਹੈ ਕਿ ਦੁਬਾਰਾ ਅਸੀਂ ਉਸ ਤਰ੍ਹਾਂ ਜੁੜ ਸਕੀਏ, ਔਖਾ ਕੰਮ ਹੈ। ਸੋ ਇਸ ਤਰ੍ਹਾਂ ਦਾ ਕੰਮ ਨਹੀਂ ਸੋਚਣਾ ਚਾਹੀਦਾ। ਸੋ ਕੁਝ ਸਮਾਂ ਹੋਇਆ ਕਿ ਦਾਸ ਆਪਣੀ ਡਿਊਟੀ ਤੋਂ ਘਰ ਆਇਆ। ਘਰ ਆਇਆ ਤੇ ਚਾਹ ਪਾਣੀ ਪੀਤਾ ਤੇ ਪਤਾ ਲੱਗਾ ਕਿ ਸਾਡੇ ਫਲਾਣੇ ਫਲਾਣੇ ਸਾਂਝ ਵਾਲੀ ਬੀਬੀ ਜਿਹੜੀ ਆ ਨਾ, ਘਰਦਿਆਂ ਨੇ ਦੱਸਿਆ ਕਿ ਬੜਾ ਕਲੇਸ਼ ਪਿਆ ਉਹਨਾਂ ਦੇ ਘਰ। ਪਤਾ ਲੱਗਾ ਜੇ ਪਿਆ ਹੈ ਨਹੀਂ, ਆਂਹਦੇ ਵੀ ਕਲੇਸ਼ ਇੰਨਾ ਪਿਆ ਭਈ ਉਹ ਤਲਾਕ ਤੱਕ ਨੌਬਤ ਆ ਗਈ। ਮੈਂ ਕਿਹਾ ਹੈਂ, ਉਹ ਤੇ ਬੜੀ ਸਿਆਣੇ ਬੀਬੀ ਨੇ, ਉਹ ਉਮਰ ਉਹਨਾਂ ਦੀ ਮੈਂ ਕਿਹਾ ਬੜੀ ਸਿਆਣੀ ਹੈ, ਤੇ ਹੁਣ ਤਲਾਕ ਉਹ ਪੰਜਾਹ ਸਾਲ ਦੀ ਉਮਰ ਉਹਨਾਂ ਦੀ ਸ਼ਾਇਦ। ਆਂਹਦੇ ਹਾਂ ਪੰਜਾਹ ਦੀ ਆ। ਤੇ ਆਂਹਦੇ ਵੀ ਕੱਲ੍ਹ ਨੂੰ ਉਹਨਾਂ ਨੇ ਤਲਾਕ ਹੋ ਜਾਣਾ। ਤੇ ਬੜੀ ਹੈਰਾਨਗੀ ਹੋਈ, ਦੁੱਖ ਵੀ ਲੱਗਾ, ਭੈਣ ਭਰਾ ਦਾ ਦੁੱਖ, ਭਈ ਸਾਰੇ ਹੱਸਦੇ ਵਸਦੇ ਰਹਿਣ। ਤੋ ਦਾਸ ਨੇ ਪਰਿਵਾਰ ਨੂੰ ਕਿਹਾ ਕਿ ਜੇ ਹੋ ਸਕੇ ਤੇ ਉਹਨਾਂ ਨਾਲ ਮੇਰੀ ਗੱਲ ਕਰਾ ਦਿਓ। ਤੇ ਉਹ ਸਾਡੇ ਪਰਿਵਾਰ ਵਾਲੇ ਕਹਿੰਦੇ ਵੀ ਬੁਲਾ ਹੀ ਦਿੰਦੇ ਆ, ਗੱਲ ਕੀ ਕਰਾਉਣੀ, ਬੁਲਾ ਹੀ ਦਿੰਦੇ। ਮੈਂ ਕਿਹਾ ਬੁਲਾ ਦਿਓ ਫਿਰ। ਤੋ ਉਹਨਾਂ ਨੂੰ ਬੁਲਾਇਆ ਗਿਆ, ਤਕਰੀਬਨ ਅੱਧੇ ਕੁ ਘੰਟੇ ਬਾਅਦ ਹੀ ਉਹ ਸਾਡੇ ਘਰ ਆ ਗਏ ਆ।
ਬੈਠੇ ਆ ਤੇ ਮੈਂ ਉਹਨਾਂ ਨੂੰ ਕਿਹਾ, ਜੀ ਮੈਡਮ ਜੀ, ਜੇ ਤੁਸੀਂ ਮੈਨੂੰ ਕੋਈ ਗੱਲ ਦੱਸਣੀ ਚਾਹੋ ਪਰਿਵਾਰ ਬਾਰੇ ਤੇ ਜ਼ਰੂਰ ਮੇਰਾ ਮਨ ਹੈ ਵੀ ਤੁਸੀਂ ਦੱਸੋ। ਉਹ ਕਹਿੰਦੇ, ਭਾਜੀ ਨਾ ਹੀ ਪੁੱਛੋ ਤੇ ਚੰਗੀ ਗੱਲ ਆ। ਮੈਂ ਕਿਹਾ, ਨਹੀਂ, ਐਦਾਂ ਦੀ ਕੋਈ ਗੱਲ ਨਹੀਂ, ਮੈਂ ਵੇਖੋ ਉਹ ਗੱਲ ਜਾਣਨ ਵਾਸਤੇ ਤੁਹਾਨੂੰ ਬੁਲਾਇਆ ਤੇ ਥੋੜ੍ਹਾ ਜਿਹਾ ਮੈਨੂੰ ਜ਼ਰੂਰ ਤੁਸੀਂ ਦੱਸੋ, ਸ਼ਾਇਦ ਵਾਹਿਗੁਰੂ ਕੋਈ ਕਿਰਪਾ ਹੋ ਜਾਵੇ। ਤੇ ਉਹਨਾਂ ਨੇ ਗੱਲ ਦੱਸਣੀ ਸ਼ੁਰੂ ਕੀਤੀ ਕਿ ਭਾਜੀ ਅਸੀਂ ਹੁਣ ਰਹਿ ਨਹੀਂ ਸਕਦੇ, ਬਹੁਤ ਮੁਸ਼ਕਲਾਂ, ਬਹੁਤ ਉਹਨਾਂ ਨੇ ਐਸੇ ਐਸੀਆਂ ਗੱਲਾਂ ਕਹੀਆਂ ਜੋ ਇਹ ਵੀਡੀਓ ਤੇ ਦੱਸਣ ਯੋਗ ਨਹੀਂ ਆ। ਦਾਸ ਨੇ ਕਿਹਾ, ਕੋਈ ਗੱਲ ਨਹੀਂ, ਫਿਰ ਠੀਕ ਹੈ, ਚਲੋ ਜੋ ਤੁਸੀਂ ਦੱਸਿਆ ਤੁਹਾਡੀ ਗੱਲ ਬਿਲਕੁਲ ਸਹੀ ਆ, ਪਰ ਤੁਸੀਂ ਤੁਹਾਡੇ ਬੱਚੇ ਵੀ ਇਸ ਗੱਲ ਨਾਲ ਸਹਿਮਤ ਹੋ ਗਏ? ਬੱਚੇ ਵੇਖੋ ਵਿਆਹੁਣ ਯੋਗ ਨੇ ਤੁਹਾਡੇ। ਆਂਦੀ, ਹਾਂ, ਅਸੀਂ ਨਹੀਂ ਇਸ ਹੁਣ ਅਸੀਂ ਬਸ ਵੱਖ ਹੋ ਜਾਣਾ। ਤੇ ਦਾਸ ਨੇ ਕਿਹਾ ਵੀ ਚਲੋ, ਮੈਂ ਕਿਹਾ ਜੀ ਤੁਸੀਂ ਤੇ ਤੁਹਾਡੇ ਬਾਰੇ ਤਾਂ ਮੈਂ ਸੁਣਿਆ ਵੀ ਤੁਸੀਂ ਬੜੇ ਸਿਆਣੇ, ਬੜੇ ਸੁਲਝੇ ਜੇ, ਤੁਸੀਂ ਗੁਰਬਾਣੀ ਪੜ੍ਹਦੇ ਜੇ, ਅੰਮ੍ਰਿਤ ਵੀ ਤੁਸੀਂ ਛਕਿਆ, ਤੇ ਤੁਸੀਂ ਤੇ ਸਗੋਂ ਸਾਨੂੰ ਵੀ ਸੇਧ ਦੇਣੀ, ਹੋਰਨਾਂ ਨੂੰ ਵੀ ਸੇਧ ਦੇਣੀ ਸੀ। ਤੇ ਉਹ ਕਹਿੰਦਾ ਵੀ ਭਾਜੀ ਕੋਈ ਗੁੰਜਾਇਸ਼ ਹੈ ਹੀ ਨਹੀਂ। ਮੈਂ ਕਿਹਾ ਚਲੋ ਠੀਕ ਹੈ, ਤੁਹਾਡੀ ਗੱਲ ਵੀ ਮੈਂ ਸਹਿਮਤ ਹਾਂ, ਪਰ ਵੇਖੋ ਮੈਂ ਕਿਹਾ ਸਿਆਣਿਆਂ ਸਾਨੂੰ ਕਿਹਾ ਵਾ ਭਈ ਪਤੀ ਤੇ ਪਰਮੇਸ਼ਰ ਹੁੰਦਾ, ਤੇ ਪਰਮੇਸ਼ਰ ਤੇ ਫਿਰ ਜਦੋਂ ਕੋਈ ਸਾਡੇ ਨਾਲ ਕੋਈ ਹੋਰ ਵੀ ਨੁਕਸਾਨ ਹੋ ਜਾਏ ਤੇ ਅਸੀਂ ਰੱਬ ਨੂੰ ਕੀ ਗੱਲ ਯਾਦ ਕਰਨਾ ਭੁੱਲ ਜਾਂਦੇ ਹਾਂ। ਉਹ ਚੁੱਪ ਜਿਹਾ ਕਰ ਆਂਦੀ, ਆਹੋ ਇਹ ਤੇ ਇਹ ਤੇ ਗੱਲ ਹੈ ਵਾ। ਕਹਿਣ ਦਾ ਭਾਵ ਹੈ ਵੀ ਕੁਝ ਮਿੰਟ ਵਿਚਾਰ ਹੋਈ, ਉਹ ਵਿਚਾਰਾਂ ਦੇ ਨਾਲ ਉਹਨਾਂ ਨੇ, ਕਿਉਂਕਿ ਦੁਖੀ ਤੇ ਵੇਖੋ ਦੋਵੇਂ ਘਰ ਹੀ ਹੁੰਦੇ, ਦੁਖੀ ਇਹ ਨਹੀਂ ਵੀ ਕੋਈ ਖੁਸ਼ੀ ਮਿਲਦੀ ਆ, ਤਲਾਕ ਦੇ ਵਿੱਚ ਦੁੱਖ ਹੀ ਦੁੱਖ ਆ, ਹੋਰ ਮੁਸ਼ਕਲਾਂ ਵੱਧ ਜਾਂਦੀਆਂ, ਪਰ ਸਾਡਾ ਹਉਮੈ ਹੰਕਾਰ ਹੀ ਐਸਾ ਸਿਰ ਤੇ ਚੜ੍ਹ ਜਾਂਦਾ ਕਿ ਅਸੀਂ ਨਿਉਣ ਨੂੰ ਤਿਆਰ ਨਹੀਂ। ਸੋ ਉਹਨਾਂ ਨੇ ਮੇਰੀ ਗੱਲ ਸਾਰੀ ਨਾ ਹਾਮੀ ਭਰੀ ਔਰ ਮੈਨੂੰ ਪਤਾ ਲੱਗ ਗਿਆ, ਅੰਦਾਜ਼ਾ ਲੱਗ ਗਿਆ ਵੀ ਇਹ ਹੁਣ ਮੈਂ ਕੁਝ ਵੀ ਕਵਾਂ ਸੁਲ੍ਹਾ ਸਫਾਈ ਦੇ ਵਿੱਚ ਮੰਨਣ ਨੂੰ ਤਿਆਰ ਨੇ। ਸੋ ਮੈਂ ਉਹਨਾਂ ਨੂੰ ਕਿਹਾ ਜੀ ਉਹ ਤੁਹਾਡੇ ਵੇਖੋ ਪਤੀ ਪਰਮੇਸ਼ਰ ਨੇ। ਤੇ ਜਦੋਂ ਇੱਕ ਗੱਲ ਸੁਣੀ ਸੀ ਕਿਸੇ ਗੁਰਮੁਖਾਂ ਪਾਸੋਂ ਵੀ ਜੇ ਬੰਦੇ ਨੇ ਪਰਮੇਸ਼ਰ ਨੂੰ ਪਾਉਣਾ ਭਗਤੀ ਕਰਨੀ ਪੈਂਦੀ ਆ, ਤੇ ਜੇ ਲੇਡੀਜ਼ ਨੇ ਜੋ ਬੀਬੀ ਆ ਉਹਨੇ ਪਰਮੇਸ਼ਰ ਨੂੰ ਪਾਉਣਾ ਨਾ ਤੇ ਸਹਿ ਸੁਭਾਅ ਬਚਨ ਸੁਣੇ ਤੇ ਉਹਨੂੰ ਆਪਣੇ ਪਤੀ ਨੂੰ ਵੀ ਵੇਖੋ ਖੁਸ਼ ਕਰਨਾ ਪਊਗਾ, ਚਾਹੇ ਪਤੀ ਪਤੀ ਦੇ ਵਿੱਚ ਲੱਖ ਉਣਤਾਈਆਂ ਨੇ, ਭਈ ਇਹ ਚੱਲਦੀ ਆਉਂਦੀ ਗੱਲ ਉਹ। ਸੋ ਭੈਣ ਜੀ ਤੁਸੀਂ ਕੋਸ਼ਿਸ਼ ਕਰੋ। ਉਹ ਨਾ ਸੌ ਪਰਸੈਂਟ ਹੀ ਮੇਰੀ ਗੱਲ ਮੰਨ ਗਏ ਆ, ਸੌ ਪਰਸੈਂਟ ਹੀ ਉਹਨਾਂ ਨੂੰ ਦੁੱਖ ਦੱਸੇ ਵੀ ਕੀ ਕੀ ਮੁਸ਼ਕਲਾਂ ਤੁਹਾਨੂੰ ਆਉਣਗੀਆਂ ਤੇ ਕੀ ਕੋਈ ਫਰਕ ਨਹੀਂ ਪੈਂਦਾ, ਤੁਸੀਂ ਬੜੇ ਸਤਿਕਾਰਯੋਗ ਸਿਆਣੇ ਜੇ ਔਰ ਮੈਨੂੰ ਉਮੀਦ ਆ ਵੀ ਤੁਸੀਂ ਤੇ ਸਗੋਂ ਕਈਆਂ ਨੂੰ ਰਾਹ ਪਾਉਣਾ। ਤੇ ਉਹ ਆਂਦੇ ਠੀਕ ਹੈ, ਹੁਣ ਦੱਸੋ ਮੈਂ ਕੀ ਕਰਾਂ? ਮੈਂ ਕਿਹਾ ਕਰਨਾ ਕੀ ਆ, ਤੁਹਾਨੂੰ ਪਹਿਲ ਕਰਨੀ ਪੈਣੀ, ਤੁਸੀਂ ਪਹਿਲ ਕਰੋ। ਅੱਛਾ, ਆਂਦੇ ਠੀਕ ਹੈ, ਮੈਂ ਜਾਣੇ। ਉਹ ਨਾ ਗੱਲ ਸੁਣ ਕੇ ਮੈਡਮ ਤੇ ਆਪਣੇ ਘਰ ਚਲ ਗਏ ਤਕਰੀਬਨ ਪੌਣੇ ਇੱਕ ਘੰਟੇ ਬਾਅਦ ਉਹਨਾਂ ਦਾ ਫੋਨ ਆਇਆ, ਬੱਚਿਆਂ ਨਾਲ ਸਲਾਹ ਕੀਤੀ ਤੇ ਉਹਨਾਂ ਮੈਨੂੰ ਕਿਹਾ ਵੀ ਭਾਜੀ ਸਾਡੇ ਘਰ ਆਓਗੇ? ਮੈਂ ਕਿਹਾ ਮੈਂ ਜ਼ਰੂਰ ਆਉਣਾ। ਤੋ ਮੈਂ ਉਸੇ ਤਰੀਕੇ ਨਾਲ ਉਹਨਾਂ ਦੇ ਘਰ ਚੱਲ ਗਿਆ। ਘੰਟਾ ਕੁ ਬੱਚਿਆਂ ਵੀ ਗੱਲਬਾਤ ਸੁਣੀ, ਤੋ ਸਾਰਿਆਂ ਨੇ ਸਲਾਹ ਕੀਤੀ ਘਰ ਦੇ ਵਿੱਚ ਤੇ ਉਹਨਾਂ ਦੇ ਚਿਹਰੇ ਤੋਂ ਪਤਾ ਲੱਗਦਾ ਸੀ ਕਿ ਬੱਚਿਆਂ ਨੂੰ ਵੀ ਇੱਕ ਆਸ ਦਿਸੀ ਆ। ਗੱਲ ਤੇ ਕੁਛ ਹੁੰਦੀ ਨਹੀਂ, ਤਕਰੀਬਨ ਬਹੁਤੀਆਂ ਲੜਾਈਆਂ ਦੇ ਵਿੱਚ ਕੋਈ ਗੱਲ ਹੁੰਦੀ ਨਹੀਂ। ਸੋ ਇਹ ਆ ਵੀ ਸਾਡੇ ਵਿੱਚ ਜੇ ਕੋਈ ਐਸਾ ਨਾ ਹੋਵੇ ਵੀ ਬਲਦੀ ਤੇ ਅੱਗ ਹੀ ਪਾਵੇ, ਜੇ ਕੋਈ ਮਨ ਮੁਟਾਵ ਹੈ ਕੋਈ ਦੂਰ ਵੀ ਹੋ ਸਕਦਾ। ਸੋ ਉਹ ਉਹਨਾਂ ਕਿਹਾ ਠੀਕ ਆ ਭਾਜੀ, ਅਸੀਂ ਤੁਹਾਡੀ ਗੱਲ ਤੇ ਵੇਹਨੇ ਆ, ਹਾਂ ਨਹੀਂ ਕੀਤੀ ਉਹਨਾਂ। ਸੋ ਮੈਂ ਘਰ ਆਇਆ, ਘਰ ਆਇਆ ਤੇ ਸ਼ਾਮ ਨੂੰ ਫੋਨ ਆ ਗਿਆ ਉਹਨਾਂ ਦਾ। ਬੜੀ ਖੁਸ਼ੀ ਹੋਈ, ਮਹਾਰਾਜ ਦਾ ਸ਼ੁਕਰਾਨਾ ਕੀਤਾ। ਉਹ ਆਂਦੇ ਵੀ ਭਾਜੀ ਨਾਲ ਗੱਲ ਕਰੋ, ਮੇਰੇ ਨਾਲ ਗੱਲ ਹੋਈ ਆ। ਤੇ ਉਹ ਕਹਿੰਦੇ ਵੀ ਭਾਜੀ ਅਸੀਂ ਸਾਰੇ ਉਹ ਕਾਗਜ਼ ਜਿਹੜੇ ਨਾ ਤਲਾਕ ਦੇ ਪਾੜ ਦਿੱਤੇ ਆ। ਮੈਂ ਕਿਹਾ ਵੀ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਬਹੁਤ ਕਿਰਪਾ ਕੀਤੀ ਆ, ਅੱਛੇ ਤਰ੍ਹਾਂ ਹੀ ਹੱਸਦੇ ਖੇਡਦੇ ਪਰਿਵਾਰ ਰਹਿਣ ਤੇ ਸੱਚੇ ਪਾਤਸ਼ਾਹ ਸਾਡੀ ਵੀ ਤੂੰ ਡਿਊਟੀ ਲਾਈ ਆ ਵੀ ਕਿਸੇ ਨੂੰ ਤੋੜਨਾ ਨਹੀਂ, ਹੋ ਸਕੇ ਤੇ ਜੋੜ ਦਵੀਂ। ਤੇ ਸੱਚੇ ਪਾਤਸ਼ਾਹ ਤੇਰਾ ਸ਼ੁਕਰਾਨਾ, ਤੂੰ ਸਾਡੇ ਕੋਲ ਇਹ ਸੇਵਾ ਲੈ ਲਈ, ਜੋੜਨ ਦੀ ਸੇਵਾ ਲਈ, ਉਹ ਵੀ ਦੋ ਪਰਿਵਾਰ, ਤੇ ਤੇਰਾ ਬਹੁਤ ਬਹੁਤ ਸੱਚੇ ਪਾਤਸ਼ਾਹ ਧੰਨਵਾਦ। ਸੋ ਉਹ ਫਿਰ ਕਹਿੰਦੇ ਵੀ ਕਿਸ ਤਰ੍ਹਾਂ ਅਸੀਂ ਉੱਥੇ ਜਾਈਏ ਲੈਣ ਵਾਸਤੇ ਕਿ ਉਹ ਆ ਜਾਣਗੇ? ਮੈਂ ਕਿਹਾ ਇਹ ਕੋਈ ਮਸਲਾ ਨਹੀਂ, ਮਸਲਾ ਤੇ ਤੁਹਾਡੇ ਮਨ 'ਚ ਉਹ ਚੀਜ਼ ਚਲੇ ਗਈ ਆ, ਹੁਣ ਤੁਸੀਂ ਜਿੱਦਾਂ ਚਾਹੋ ਉੱਦਾਂ ਹੀ ਕਰ ਸਕਦੇ ਹੋ। ਸੋ ਪਰਿਵਾਰ ਆ ਗਿਆ, ਬਾਅਦ 'ਚ ਪਤਾ ਲੱਗਾ ਬਹੁਤ ਪਰਿਵਾਰ 'ਚ ਖੁਸ਼ੀਆਂ, ਹੱਸਦੇ ਖੇਡਦੇ। ਸੋ ਉਹ ਜੋ ਉਹਨਾਂ ਦੇ ਹਸਬੈਂਡ ਜੋ ਉਹਨਾਂ ਨੂੰ ਕੋਈ ਮੁਸ਼ਕਲ ਆਉਂਦੀ ਸੀ, ਉਹ ਜਦੋਂ ਉਹਨਾਂ ਨੇ ਵੇਖਿਆ ਵੀ ਇਹ ਪਰਿਵਾਰ ਇਹ ਤੇ ਮੇਰੇ ਔਗਣ ਹੁਣ ਵੇਂਦਾ ਹੀ ਨਹੀਂਗਾ, ਕਿਉਂਕਿ ਪਹਿਲਾਂ ਚਿੜ ਕਰਦੇ ਸੀ, ਜਿਹੜੀ ਗੱਲ ਤੋਂ ਉਹ ਹਟਾਉਂਦੇ ਸੀ ਨਾ ਉਹ ਹਟਦੇ ਨਹੀਂ ਸੀ। ਤੇ ਜਦੋਂ ਪਰਿਵਾਰ ਨੇ ਕਿਹਾ ਕੋਈ ਗੱਲ ਨਹੀਂ, ਤੁਸੀਂ ਵੱਡੇ ਹੋ, ਤੁਸੀਂ ਜੋ ਤੁਹਾਡੀ ਇੱਛਾ ਤੁਸੀਂ ਕਰੀ ਜਾਓ, ਤੁਸੀਂ ਵੱਡੇ ਜੇ, ਸਾਡਾ ਕੋਈ ਫਰਜ਼ ਨਹੀਂ ਤੁਹਾਨੂੰ ਅਸੀਂ ਡੱਕੀਏ, ਤੁਸੀਂ ਤਾਂ ਰੱਬ ਦਾ ਰੂਪ ਜੇ। ਤੇ ਉਹ ਕਹਿੰਦੇ ਕਿ ਗੱਲ ਤੇ ਠੀਕ ਹੈ, ਮੈਨੂੰ ਤੇ ਹੁਣ ਆਪ ਹੀ ਮਹਿਸੂਸ ਹੋਣ ਡਿਆ ਪਿਆ ਵੀ ਬਣਿਆ ਕੀ ਮੇਰੇ ਨਾਲ। ਤੇ ਉਹਨਾਂ ਉਹ ਗੱਲ ਕਹੀ ਵੀ ਇਹ ਮੈਨੂੰ ਸਮਝ ਨਹੀਂ ਲੱਗਦੀ ਵੀ ਕਿਸ ਤਰ੍ਹਾਂ ਸਾਡੇ ਘਰ 'ਚ ਸੁੱਖ ਸ਼ਾਂਤੀ ਆ ਗਈ। ਸੋ ਗੁਰੂ ਨਾਨਕ ਦਾ ਘਰ ਹੀ ਐਸਾ, ਸੱਚੇ ਪਾਤਸ਼ਾਹ ਟੁੱਟਿਆਂ ਨੂੰ ਜੋੜਦਾ, ਇਹ ਗੁਰੂ ਨਾਨਕ ਦਾ ਘਰ ਆ। ਮਹਾਰਾਜ ਨੇ ਰਹਿਮਤ ਕੀਤੀ। ਫਿਰ ਮੈਂ ਕਿਹਾ ਭੈਣ ਜੀ ਇੱਕ ਕੰਮ ਕਰਿਓ ਹੁਣ ਵੀ ਨਿਤਨੇਮ, ਮੇਰੀ ਬੇਨਤੀ ਆ ਵੀ ਨਿਤਨੇਮ ਵਧਾ ਦਿਓ, ਥੋੜ੍ਹਾ ਸਿਮਰਨ ਵਧਾ ਦਿਓ, ਤਾਂ ਜੋ ਸੱਚੇ ਪਾਤਸ਼ਾਹ ਰਹਿਮਤਾਂ ਕਰਦੇ ਰਹਿਣ। ਸੋ ਇਹ ਬੇਨਤੀਆਂ ਸਨ। ਸੋ ਘਰ ਘਰ ਦੇ ਵਿੱਚ ਵੇਖੋ, ਦਾਸ ਬਾਹਰੋਂ ਆਇਆ ਨਾ ਤੇ ਜੋ ਚੀਜ਼ ਛੱਡ ਕੇ ਗਿਆ ਸੀ ਨਾ ਇੱਥੇ, ਉਹ ਚੀਜ਼ ਨਹੀਂ ਜੇ ਹੈਗੀ। ਘਰਾਂ ਦੇ ਘਰ ਤਕਰੀਬਨ ਤਕਰੀਬਨ ਵੇਖੀਦਾ ਵੀ ਮੋਬਾਈਲਾਂ ਤੇ ਬਲੌਕ ਹੋਏ, ਬਸ ਇਹੋ ਹੀ ਆ, ਇਹੋ ਕੁਝ ਚੱਲ ਰਿਹਾ। ਸੋ ਸੱਚੇ ਪਾਤਸ਼ਾਹ ਕਿਰਪਾ ਕਿਰਪਾ ਕਰਨ, ਜਿੱਥੇ ਅਸੀਂ ਭੈਣ ਭਰਾਵਾਂ ਨਾਲ ਜੁੜਨਾ ਉੱਥੇ ਵੀ ਉਹ ਮੈਸੇਜ ਜਿਹੜਾ ਅਸਲੀ ਮੈਸੇਜ ਆ ਉਹ ਨਾ ਭੁੱਲ ਜਾਈਏ। ਉਹ ਮੈਸੇਜ ਇਹ ਵੀ ਸੱਚੇ ਪਾਤਸ਼ਾਹ ਦੇ ਨਾਲ ਜ਼ਰੂਰ ਜੁੜ ਜਾਈਏ। ਜਿੰਨੇ ਸੋ ਕੋ ਬਿਸਰੇ ਜਿਹਨੇ ਸਭ ਕੁਝ ਦਿਆ, ਜਿਹਨੇ ਸੱਚੇ ਪਾਤਸ਼ਾਹ ਨੇ ਧੀਆਂ ਪੁੱਤਰ ਆ ਜੋ ਸੁੱਖ ਸ਼ਾਂਤੀ ਆ, ਇਹ ਸੱਚੇ ਪਾਤਸ਼ਾਹ ਨੂੰ ਉਸ ਮੇਨ ਨੂੰ ਨਾ ਭੁੱਲੀਏ ਤੇ ਮਹਾਰਾਜ ਦੀ ਫਿਰ ਕਿਰਪਾ ਸੱਚੇ ਪਾਤਸ਼ਾਹ ਤੇ ਹੁੰਦੀ ਰਹੂਗੀ। ਸੋ ਰਹਿੰਦੀ ਦੁਨੀਆ ਤੱਕ ਜੇ ਸਾਡੇ ਕੋਲੋਂ ਕੋਈ ਐਸਾ ਸੱਚੇ ਪਾਤਸ਼ਾਹ ਸੇਵਾ ਲੈਂਦੇ ਆ ਜੋੜਨ ਦੀ, ਤੇ ਪਹਿਲੋਂ ਤੇ ਵਸਦੇ ਰਹਿਣ ਸਾਰੇ, ਜੇ ਸਾਡੇ ਹਿੱਸੇ ਕੋਈ ਸੇਵਾ ਆਵੇ ਤੇ ਸੱਤ ਵਚਨ ਕਰਕੇ ਵੀ ਚਲੋ ਅਸੀਂ ਕਹਿ ਦਿੰਦੇ ਹਾਂ, ਅਸੀਂ ਹੱਥ ਜੋੜ ਆਉਂਦੇ ਹਾਂ ਭਈ ਪਿਆਰ ਨਾਲ ਰਹੀਦਾ, ਤੇ ਜ਼ਰੂਰ ਮਹਾਰਾਜ ਕਿਰਪਾ ਕਰਦੇ ਆ। ਸੋ ਇਹ ਨਫ਼ਰਤ, ਇਹ ਈਰਖਾ, ਇਹ ਜਾਤਾਂ ਧਰਮਾਂ ਦੇ, ਦੇਸ਼ਾਂ ਵਿਦੇਸ਼ਾਂ ਦੇ ਜੋ ਨਫ਼ਰਤ ਨੇ, ਜਿਹਦੇ ਕਰਕੇ ਇਨਸਾਨ ਪਰਮੇਸ਼ਰ ਤੋਂ ਦੂਰ ਹੋ ਗਿਆ, ਫੇਰ ਸੱਚੇ ਪਾਤਸ਼ਾਹ ਮਹਾਰਾਜ ਰਹਿਮਤਾਂ ਕਰਨ ਕਿ ਅਸੀਂ ਹਰ ਇੱਕ ਕਿਸੇ ਨਾਲ ਪਿਆਰ ਕਰੀਏ। ਹਰ ਦਿਲ ਦੇ ਵਿੱਚ ਪਰਮੇਸ਼ਰ ਮੇਰਾ ਵਸਦਾ, ਗੁਰੂ ਨਾਨਕ ਸੱਚੇ ਪਾਤਸ਼ਾਹ। ਅਜੇ ਜਦੋਂ ਅਸੀਂ ਇੱਕ ਦੂਜੇ ਨਾਲ ਪਿਆਰ ਕਰਾਂਗੇ ਤੇ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ, ਗੁਰਬਾਣੀ ਦੇ ਨਾਲ ਵੀ ਸੱਚੇ ਪਾਤਸ਼ਾਹ ਸਾਨੂੰ ਜੋੜ ਲੈਣਗੇ। ਹੋਈਆਂ ਭੁੱਲਾਂ ਦੀ ਮਾਫੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।